ਸਤਿ ਸ੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ। ਹੋਰ ਬਾਈ ਕਿਵੇਂ ਹੋ, ਠੀਕ ਠਾਕ ਹੋ? ਜਾਨਵਰ ਸੈੱਟ ਆ ਸਾਰੇ ਭਰਾਵਾਂ ਦੇ? ਇੱਕ ਨਾ ਵੀਰੇ ਬੇਨਤੀ ਵੀ ਸੀ ਨਵੇਂ ਨਵੇਂ ਬੰਦਿਆਂ ਨੂੰ, ਤੇ ਜਦੋਂ ਕਬੂਤਰ ਪੱਟਦੇ ਹੋ ਨਾ ਬਾਈ, ਪੱਟਣ ਤੋਂ ਪਹਿਲਾਂ ਨਾ ਇੱਕ ਪਾਊਡਰ ਆ, ਉਹ ਪਾਊਡਰ ਜ਼ਰੂਰ ਲਾਇਓ ਬਾਈ ਕਬੂਤਰਾਂ ਦੇ ਖੰਭਾਂ 'ਚ, ਬਗਲਾਂ 'ਚ ਤੇ ਪੂਛ 'ਤੇ ਤੇ ਢਿੱਡ ਦੇ ਬਾਅਦ। ਪੱਟਣ ਤੋਂ ਪਹਿਲਾਂ ਕਬੂਤਰਾਂ ਦੇ ਖੰਭਾਂ 'ਚ ਪਾਊਡਰ ਜ਼ਰੂਰ ਲਾਇਓ ਬਾਈ। ਉਹ ਆਪਾਂ ਪਾਊਡਰ ਦਿਖਾ ਦਿੰਦਾ ਤੁਹਾਨੂੰ ਤੇ ਵੀਡੀਓ ਦੇ ਵਿੱਚ ਫੋਟੋ ਵੀ ਲਾ ਦਿਆਂਗੇ, ਤੇ ਜ਼ਰੂਰ ਲਾਇਓ ਬਾਈ ਪਾਊਡਰ। ਉਹ ਆਪਾਂ ਪਾਊਡਰ ਦਿਖਾ ਦਿੰਦਾ ਤੁਹਾਨੂੰ ਕਿਹੜਾ ਹੈਗਾ, ਨੋ ਟੈਕਸ ਪਾਊਡਰ ਆ। ਜਾਨਵਰਾਂ ਦੇ ਬਾਈ ਖੰਭਾਂ 'ਤੇ ਜ਼ਰੂਰ ਲਾਇਓ, ਢਿੱਡ ਤੇ, ਪੋਟੇ ਤੇ, ਪੂਛ ਤੇ। ਤੇ ਜੀ ਜੂ ਹੁੰਦੇ ਆ ਨਾ ਜਿਹੜੇ ਬਾਈ ਮਾੜੇ ਮੋਟੇ ਜਿਹੜੇ ਕਬੂਤਰਾਂ ਨੂੰ ਜੀ ਪਏ ਹੁੰਦੇ ਆ, ਇਹ ਸਾਰੇ ਜੀ ਕੱਢ ਦਿੰਦਾ ਬਾਈ। ਜਿਹੜੇ ਮਾੜੇ ਮੋਟੇ ਜੀ ਹੈਗੇ ਇਹਨਾਂ ਸਾਰੇ ਜੀ ਚੱਕ ਦੇਣੇ ਆ ਜਿੰਨੇ ਵੀ ਹੈਗੇ ਆ ਜਾਨਵਰਾਂ ਦੇ। ਤੇ ਇਹਨਾਂ ਇਹ ਜ਼ਰੂਰ ਲਾਇਓ ਬਾਈ। ਆਪਾਂ ਵੀ ਲਾਏ ਸੀ ਅੱਜ, ਧੁੱਪ ਨਿਕਲੀ ਤੋਂ ਲਾ ਦਿਓ, ਜਦੋਂ ਧੁੱਪ ਨਿਕਲੇ ਲਾ ਦਿਓ ਬਾਈ, ਕੋਈ ਚੱਕਰ ਨਹੀਂ ਗਾ। ਵਧੀਆ ਜੀ ਜੂ ਵਧੀਆ ਕੱਢਦਾ ਗਾ। ਜੇ ਬਾਈ ਵਧੀਆ ਲੱਗਿਆ ਤਾਂ ਸ਼ੇਅਰ, ਲਾਈਕ, ਸ਼ੇਅਰ ਜ਼ਰੂਰ ਕਰਿਓ ਯਾਰ। ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਓ ਭਰਾ ਬਣੇ ਜੇ ਜਾਣਕਾਰੀ ਵਧੀਆ ਲੱਗੀ ਤਾਂ। ਧੰਨਵਾਦ ਬਾਈ।